ਅੱਜ ਆਪਾਂ ਪਿੰਡ ਢੈਠਲ ਪਹੁੰਚੇ ਹੋਏ ਆਂਗੇ ਜੀ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਲੱਗਦਾ ਗਾ ਜੀ। ਪਿੰਡ ਢੈਠਲ ਦੀ ਵੀਡੀਓ ਜੀ ਆਪਾਂ ਆਪਣੇ ਵੀਰ ਪਰਮਜੀਤ ਸਿੰਘ ਚੀਮਾ ਇਟਲੀ ਤੋਂ, ਉਹਨਾਂ ਦੇ ਕਹਿਣ ਤੇ ਬਣਾਈ ਹੈਗੀ ਜੀ। ਇਸ ਪਿੰਡ ਦੀ ਵੋਟ ਜੀ 1100 ਆ ਜੀ। ਤੇ ਆਜੋ ਫਿਰ ਆਪਾਂ ਹੁਣ ਚੱਲਦੇ ਹਾਂ ਪਿੰਡ ਵਿੱਚ ਜੀ। ਸਭ ਤੋਂ ਪਹਿਲਾਂ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਵਿੱਚ ਜੀ। ਇਹ ਗੁਰਦੁਆਰਾ ਸਾਹਿਬ ਵਿੱਚ ਲੋਕਾਂ ਦੀ ਬਹੁਤ ਵੱਡੀ ਸਰਧਾ ਗੀ ਜੀ। ਤੇ ਆਜੋ ਫਿਰ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਆਜੋ ਫਿਰ ਤੁਸੀਂ ਆਪਣੇ ਨਾਲ ਜੁੜੇ ਰਹੋ ਜੀ। ਪਿੰਡਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੀ ਤੁਸੀਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, Unlucky blog36, ਤੇ ਆਪਾਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ। ਉਸ ਤੋਂ ਬਾਅਦ ਪਹਿਲਾਂ ਚੱਲਾਂਗੇ ਜੀ ਪਿੰਡ ਦੇ ਵਿੱਚ ਜੀ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਆਜੋ ਫਿਰ ਆਪਾਂ ਹੁਣ ਚੱਲਾਂਗੇ ਪਿੰਡ ਵਿੱਚ ਜੀ। ਸਭ ਤੋਂ ਪਹਿਲਾਂ ਆਪਾਂ ਨੇ ਦੇਖਿਆ ਨਹਿਰ ਦਾ ਪੁਲ ਜੀ। ਨਹਿਰ ਦੇ ਪੁਲ ਦੀ ਆਪਾਂ ਉੱਪਰ ਦੀ ਹੁੰਦਿਆਂ ਤੇ ਪਿੰਡ ਵਿੱਚ ਐਂਟਰ ਹੋਵਾਂਗੇ ਜੀ। ਚੱਲਦਿਆਂ ਚੱਲਦਿਆਂ ਆਪਾਂ ਪਿੰਡ ਵਿੱਚ ਐਂਟਰ ਹੁੰਦਿਆਂ ਤੁਹਾਨੂੰ ਆਪਾਂ ਸਾਰਾ ਪਿੰਡ ਦੇ ਉੱਪਰ ਦੀ ਗੇੜਾ ਦਵਾਵਾਂਗੇ ਤੇ ਪਿੰਡ ਦੇ ਵਿੱਚ ਵੀ ਆਪਾਂ ਤੁਹਾਨੂੰ ਪਿੰਡ ਦੀਆਂ ਗਲੀਆਂ ਵੀ ਦਿਖਾਵਾਂਗੇ ਜੀ। ਆਪਣੇ ਨਾਲ ਤੁਸੀਂ ਜੁੜੇ ਰਹੋ। ਤੇ ਬਹੁਤ ਸੋਹਣਾ ਪਿੰਡ ਆ ਤੇ ਲੋਕਾਂ ਦੀ ਬਹੁਤ ਵੱਡੀ ਸਰਧਾ ਹੈ ਗੁਰਦੁਆਰਾ ਸਾਹਿਬ ਸੰਬੰਧੀ। ਤੇ ਆਜੋ ਫਿਰ ਆਪਾਂ ਸਭ ਤੋਂ ਪਹਿਲਾਂ ਚੱਲਾਂਗੇ ਫਿਰ ਆਪਾਂ ਸਕੂਲ ਵਿੱਚ ਜੀ। ਸਕੂਲ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਕੂਲ ਲੱਗਿਆ। ਤੇ ਅੱਗੇ ਅੱਗੇ ਚੱਲਾਂਗੇ ਆਪਾਂ, ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ ਜੀ। ਬਹੁਤ ਵਧੀਆ ਲੱਗਿਆ ਪਿੰਡ ਵਿੱਚ ਦੇਖ ਕੇ, ਬਹੁਤ ਵਧੀਆ ਰੌਣਕਾਂ ਸੀ। ਬਹੁਤ ਵਧੀਆ ਲੱਗਿਆ ਦੇਖ ਕੇ। ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਨੇ ਜੀ, ਕੋਈ ਊਚ ਨੀਚ ਨਹੀਂ, ਸਭ ਵਧੀਆ ਹੈ। ਤੇ ਉਸ ਤੋਂ ਬਾਅਦ ਆਪਾਂ ਮਿਲਾਂਗੇ ਜੀ ਬਜ਼ੁਰਗਾਂ ਨੂੰ। ਬਜ਼ੁਰਗਾਂ ਨਾਲ ਮਿਲ ਕੇ ਵੀ ਬਹੁਤ ਵਧੀਆ ਲੱਗਿਆ। ਬਜ਼ੁਰਗ ਖੇਡ ਰਹੇ ਸੀਗੇ ਤਾਸ਼ ਤੇ ਆਪਾਂ ਉਹਨਾਂ ਦੀ ਵੀਡੀਓ ਵੀ ਬਣਾਈ ਤੇ ਉਹਨਾਂ ਨਾਲ ਗੱਲਬਾਤ ਵੀ ਕਰੀ। ਤੇ ਉਹਨਾਂ ਸਾਰਿਆਂ ਨੇ ਆਪਾਂ ਨੂੰ ਦੱਸਿਆ ਵੀ ਸਾਡੇ ਜਵਾਕ ਬਾਹਰ ਨੇ ਤੇ ਉਹਨਾਂ ਕੋਲੇ ਵੀਡੀਓ ਜ਼ਰੂਰ ਭੇਜਿਓ। ਤੇ ਫਿਰ ਆਪਾਂ ਚੱਲਾਂਗੇ ਜੀ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ। ਪਿੰਡ ਦੇ ਵਿੱਚ ਗੁਰਦੁਆਰਾ ਸੀ ਵੀ, ਉਸ ਦੀ ਧੁਆਈ ਚੱਲ ਰਹੀ ਸੀਗੀ, ਇਸ ਕਰਕੇ ਆਪਾਂ ਦਰਬਾਰ ਸਾਹਿਬ ਦੀ ਵੀਡੀਓ ਨਹੀਂ ਬਣਾਈ। ਤੇ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਗੁਰਦੁਆਰਾ ਸਾਹਿਬ ਦਿਖਾਵਾਂਗੇ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੈਗਾ, ਲੋਕਾਂ ਦੀ ਬਹੁਤ ਵੱਡੀ ਸਰਧਾ ਗੀ ਜੀ। ਹਰ ਇੱਕ ਧਰਮ ਸੰਬੰਧੀ ਲੋਕਾਂ ਦੀ ਬਹੁਤ ਵੱਡੀ ਸਰਧਾ ਸੀਗੀ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਆਜੋ ਫਿਰ ਆਪਾਂ ਹੁਣ ਜੀ ਪਿੰਡ ਦੇ ਉੱਪਰ ਦੀ ਗੇੜਾ ਦਵਾਂਗੇ। ਆਪਣੇ ਨਾਲ ਤੁਸੀਂ ਜੁੜੇ ਰਹੋ। ਬਹੁਤ ਵਧੀਆ ਲੱਗਿਆ ਇਹ ਪਿੰਡ। ਪਿੰਡ ਕਾਫੀ ਵੱਡਾ ਵੀ ਸੀਗਾ ਤੇ ਬਹੁਤ ਵਧੀਆ ਵਧੀਆ ਕੋਠੀਆਂ ਸੀ ਇੱਥੇ, ਦੇਖ ਕੇ ਬਹੁਤ ਵਧੀਆ ਲੱਗਿਆ। ਆਪਣੇ ਨਾਲ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ। ਤੇ ਆਜੋ ਫਿਰ ਆਪਾਂ ਹੁਣ ਚੱਲਾਂਗੇ ਜੀ ਪਿੰਡ ਦੇ ਵਿੱਚ ਜੀ। ਤੇ ਇੱਕ ਥਾਂ ਤੇ ਆਪਾਂ ਨੂੰ ਹੋਰ ਬਜ਼ੁਰਗ ਤੇ ਆਪਣੇ ਨੌਜਵਾਨ ਤਾਸ਼ ਖੇਡਦੇ ਹੋਏ ਮਿਲੇ, ਉਹ ਵੀ ਬਹੁਤ ਖੁਸ਼ ਹੋਏ ਵੀਡੀਓ ਕਰਵਾ ਕੇ ਜੀ। ਆਜੋ ਆਪਾਂ ਹੁਣ ਅੱਗੇ ਅੱਗੇ ਚੱਲਾਂਗੇ, ਪਿੰਡ ਦੇ ਵਿੱਚ ਐਂਟਰ ਹੋਵਾਂਗੇ ਹੁਣ ਆਪਾਂ ਜੀ। ਤੇ ਆਜੋ ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਅੱਗੇ ਅੱਗੇ ਚੱਲੀ ਜਾਵਾਂਗੇ, ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ ਜੀ। ਬਹੁਤ ਵਧੀਆ ਲੱਗਿਆ ਇਹ ਪਿੰਡ ਦੇਖ ਕੇ। ਤੇ ਆਜੋ ਆਪਾਂ ਹੁਣ ਅੱਗੇ ਅੱਗੇ ਜਾਂਦੇ ਆ, ਤੁਹਾਨੂੰ ਸਾਰੇ ਪਿੰਡ ਦਿਖਾਵਾਂਗੇ। ਬਹੁਤ ਵਧੀਆ ਲੱਗਿਆ। ਜੇ ਇੱਕ ਵਾਰ ਤੁਹਾਡਾ ਵੀ ਟਾਈਮ ਲੱਗਦਾ ਤਾਂ ਇਹ ਪਿੰਡ ਨੂੰ ਜ਼ਰੂਰ ਦੇਖੋ, ਬਹੁਤ ਵਧੀਆ ਪਿੰਡ ਸੀਗਾ। ਇਸ ਪਿੰਡ ਵਿੱਚ ਦੋ ਗੁਰਦੁਆਰਾ ਸਾਹਿਬ ਨੇ ਤੇ ਇੱਕ ਰੋਡ ਤੇ ਹੈ ਜੀ, ਇੱਕ ਪਿੰਡ ਦੇ ਵਿੱਚ ਹੈਗਾ।
ਬਹੁਤ ਵਧੀਆ। ਤੇ ਰਸਤੇ ਵਿੱਚ ਇੱਕ ਟਿਊਬਵੈੱਲ ਲੱਗ ਰਿਹਾ ਸੀ, ਆਪਾਂ ਤੁਹਾਨੂੰ ਉਹ ਵੀ ਦਿਖਾਇਆ। ਤੇ ਹੁਣ ਆਪਾਂ ਅੱਗੇ ਅੱਗੇ ਚੱਲਾਂਗੇ ਤੇ ਸਾਰਾ ਆਪਾਂ ਤੁਹਾਨੂੰ ਪਿੰਡ ਦਿਖਾ ਦਿੱਤਾ ਗਾ। ਤੇ ਅੱਗੇ ਅੱਗੇ ਚੱਲਦੇ ਫਿਰ ਆਪਾਂ ਚੱਲਾਂਗੇ ਪਿੰਡ ਦੇ ਗਰਾਊਂਡ ਵਿੱਚ ਜੀ। ਪਿੰਡ ਦਾ ਗਰਾਊਂਡ ਛੋਟਾ ਹੁੰਦਾ ਹੋਇਆ ਪਰ ਬਹੁਤ ਵਧੀਆ ਸੀਗਾ। ਇੱਥੇ ਆਪਣਾ ਪਰਮਜੀਤ ਸਿੰਘ ਚੀਮਾ ਬਾਈ ਕਹਿੰਦੇ ਅਸੀਂ ਛੋਟੇ ਹੁੰਦੇ ਬਹੁਤ ਖੇਡਦੇ ਰਹੇ ਆਂਗੇ। ਤੇ ਇਹ ਆਪਣੇ ਪਰਮਜੀਤ ਸਿੰਘ ਚੀਮਾ ਬਾਈ ਇਟਲੀ ਦੇ ਅੱਜ ਕੱਲ੍ਹ ਜੋ ਉਹਨਾਂ ਦਾ ਘਰ ਹੈਗਾ ਜੀ। ਬਹੁਤ ਵਧੀਆ ਲੱਗਿਆ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਵੀ ਤੇ ਉਹਨਾਂ ਨਾਲ ਵੀ ਤੇ ਉਹਨਾਂ ਦੀ ਫੈਮਿਲੀ ਨਾਲ ਵੀ ਮਿਲ ਕੇ ਜੀ। ਆਜੋ ਆਪਾਂ ਅੱਗੇ ਅੱਗੇ ਚੱਲਾਂਗੇ ਜੀ ਤੇ ਤੁਹਾਨੂੰ ਸਾਰਾ ਪਿੰਡ ਆਪਾਂ ਦਿਖਾ ਚੁੱਕੇ ਆਂਗੇ ਤੇ ਇੱਕ ਦੋ ਆਪਣੀ ਜਿਹੜੀ ਗਲੀ ਰਹਿ ਗਈ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਬਹੁਤ ਵਧੀਆ ਪਿੰਡ ਲੱਗਿਆ ਆਪਾਂ ਨੂੰ ਇਹ ਦੇਖ ਕੇ ਤੇ ਤੁਹਾਨੂੰ ਸਾਰਾ ਪਿੰਡ ਆਪਾਂ ਦਿਖਾ ਚੁੱਕੇ ਆਂਗੇ। ਆਜੋ ਆਪਾਂ ਹੁਣ ਸਿਰਫ ਆਪਣਾ ਇੱਕ ਗੇੜਾ ਰਹਿ ਗਿਆ ਤੇ ਆਪਾਂ ਉਹ ਵੀ ਗੇੜਾ ਤੁਹਾਨੂੰ ਆਪਾਂ ਪਿੰਡ ਦੇ ਉੱਪਰ ਦੀ ਦਵਾ ਦਿੰਦੇ ਆਂਗੇ ਤੇ ਆਪਣੇ ਨਾਲ ਜੁੜੇ ਰਹੋ। ਬਹੁਤ ਵਧੀਆ ਪਿੰਡ ਲੱਗਿਆ ਦੇਖ ਕੇ। ਤੇ ਆਜੋ ਫਿਰ ਆਪਾਂ ਸਾਹਮਣੇ ਦੋ ਕੋਠੀਆਂ ਦੇਖੀਆਂ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਹਰ ਇੱਕ ਵੀਰ ਨੇ, ਹਰ ਇੱਕ ਬਜ਼ੁਰਗ ਨੇ ਖੁਸ਼ ਹੋ ਕੇ ਵੀਡੀਓ ਕਰਵਾਈ। ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਨਗਰ ਖੇੜੇ ਤੇ ਜੀ। ਤੇ ਆਜੋ ਆਪਾਂ ਹੁਣ ਕਰਾਂਗੇ ਨਗਰ ਖੇੜੇ ਦੇ ਦਰਸ਼ਨ ਜੀ। ਤੇ ਕਰੋ ਜੀ ਦਰਸ਼ਨ ਨਗਰ ਖੇੜੇ ਦੇ, ਬਹੁਤ ਵਧੀਆ ਲੱਗਿਆ। ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜੀ ਪਿੰਡ ਦੇ ਬਾਹਰਲੀ ਫਿਰਨੀ ਤੇ। ਤੇ ਆਜੋ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੀ ਤੁਸੀਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ।